ED ਦੇ ਵੱਲੋਂ ਅੱਜ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਨੂੰ ਸੱਦਿਆ ਗਿਆ ਹੈ ਤੇ ਅਜਿਹੇ ਜਿਹੜੇ ਸਵਾਲ ਨੇ ਵਿਰੋਧੀਆਂ ਦੇ ਵੱਲੋਂ ਕੀਤੇ ਜਾ ਰਹੇ ਨੇ ਕਿ ਦਿੱਲੀ ਦਾ ਮੁੱਖ ਮੰਤਰੀ ਅਰਵਿੰਦ kejriwal ਡਰ ਕੇ, ED ਤੋਂ ਡਰ ਕੇ ਪੰਜਾਬ ਆ ਗਿਆ ਹੈ। ਤੇ ਇਹ ਜਿਹੜੇ ਬਿਆਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਨੇ ਦਿੱਤੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ED ਦੇ ਸੰਮਣ ਭੇਜਣ ਤੋਂ ਬਾਅਦ ਵੀ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਪਹਿਲਾਂ ਵੀ ਨਹੀਂ ਗਏ ਤੇ ਹੁਣ ਡਰ ਕੇ ਪੰਜਾਬ ਆ ਗਏ ਨੇ। ਅਤੇ ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਮਜੀਠੀਆ ਨੂੰ ਸਿੱਟ ਦੇ ਵੱਲੋਂ ਬੇਸ਼ੱਕ ਬੁਲਾਇਆ ਗਿਆ ਤੇ ਕਾਨੂੰਨ ਵਿਵਸਥਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਰਾ ਕੁਝ ਕੀਤਾ ਗਿਆ ਹੈ, ਪਰੰਤੂ ED ਦੇ ਬੁਲਾਉਣ ਦੇ ਬਾਵਜੂਦ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejriwal ਕਿਉਂ ਭੱਜਦੇ ਫਿਰਦੇ ਨੇ? ਇਮਾਨਦਾਰੀ ਕਹਿੰਦੇ ਨੇ ਕਿ ਅਸੀਂ ਇਮਾਨਦਾਰ ਆ, ਪਰੰਤੂ ਇਸ ਦੇ ਬਾਵਜੂਦ ਵੀ ਕਿਉਂ ਦਿੱਲੀ ਦਾ ਮੁੱਖ ਮੰਤਰੀ ਅਰਵਿੰਦ kejriwal ਹੁਣ ਇਮਾਨਦਾਰੀ ਆਪਣੀ ਨਹੀਂ ਦਿਖਾ ਰਿਹਾ? ਇਹ ਬਿਆਨ ਦਿੱਤੇ ਨੇ, ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਦਾ ਕੀ ਕਹਿਣਾ ਹੈ।
ਔਰ ਮੈਂ ਅੱਜ ਗੱਲ ਕਰਨੀ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਸਟੇਟ ਦੀ ਮਸ਼ੀਨਰੀ ਨੂੰ ਵਰਤਿਆ ਜਾਂਦਾ ਹੈ, ਜਿਸ ਤਰੀਕੇ ਦੇ ਨਾਲ ਪੁਲਿਸ ਨੂੰ ਵਰਤਿਆ ਜਾਂਦਾ ਹੈ, ਆਪਣੇ ਪੋਲੀਟੀਕਲ ਵਿਰੋਧੀਆਂ ਦੇ ਖਿਲਾਫ ਵਰਤਿਆ ਜਾਂਦਾ ਹੈ, ਔਰ ਜਦੋਂ ਉਹੀ ਚੀਜ਼ ਆਪਣੇ ਤੇ ਹੁੰਦੀ ਹੈ ਫਿਰ ਡਰਦੇ ਨੇ, ਫਿਰ ਲੁਕਦੇ ਫਿਰਦੇ ਨੇ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸਰਪ੍ਰਸਤ ਅੱਜ ਸਾਡੇ ਵਿੱਚ ਨਹੀਂ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ 96 ਸਾਲ ਦੀ ਉਮਰ ਦੇ ਵਿੱਚ ਵੀ ਇਸੇ ਸਰਕਾਰ ਦੇ ਜ਼ੁਲਮ ਦੇ ਖਿਲਾਫ ਲੜਾਈ ਲੜਦੇ ਉਹ ਇਸ ਦੁਨੀਆ ਤੋਂ ਗਏ। ਅਨੇਕਾਂ ਸਮਨ ਆਏ, ਸਰਦਾਰ ਸੁਖਬੀਰ ਸਿੰਘ ਬਾਦਲ ਹਰ ਇੱਕ SIT ਦੇ ਅੱਗੇ ਪੇਸ਼ ਹੋਏ। ਪਤਾ ਸੀ ਕਿ ਪੋਲੀਟੀਕਲ ਵੈਂਡੇਟਾ ਚੱਲ ਰਿਹਾ ਹੈ, ਪਰ ਫਿਰ ਵੀ ਕਦੇ ਵੀ ਕਿਸੇ SIT ਦੇ ਸੰਮਨ ਤੋਂ ਸ਼੍ਰੋਮਣੀ ਅਕਾਲੀ ਦਲ ਨਹੀਂ ਭੱਜਿਆ। ਔਰ ਹੁਣ ਸਰਦਾਰ ਬਿਕਰਮ ਸਿੰਘ ਮਜੀਠੀਆ, ਕਿਉਂਕਿ ਲਗਾਤਾਰ ਬਾਰ-ਬਾਰ ਇਹ ਗੱਲ ਮੀਡੀਆ ਦੇ ਵਿੱਚ ਹੁੰਦੀ ਹੈ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਝੂਠਾ ਪਰਚਾ ਜਿਹੜਾ ਕਿ 25 ਦਿਨਾਂ ਦੇ DGP ਨੇ ਕਾਂਗਰਸ ਦੀ ਸਰਕਾਰ ਦੇ ਵਿੱਚ ਦਰਜ ਕੀਤਾ। ਹਾਲਾਂਕਿ ਉਹਦੇ 'ਚ ਦੋ ਵਾਰੀ ਹਾਈ ਕੋਰਟ ਦਾ ਡਿਵੀਜ਼ਨ ਬੈਂਚ ਨੇ ਇੱਕ ਵਾਰੀ ਉਹਦੇ 'ਚ ਇਨਵੈਸਟੀਗੇਸ਼ਨ ਕਰਾਈ, ਕਿਉਂਕਿ ਜਸਟਿਸ ਸੂਰਿਆਕਾਂਤ ਤੇ ਜਸਟਿਸ ਪੀ ਬਜੰਤਰੀ ਸਾਹਿਬ ਨੇ ਪੰਜਾਬ ਤੋਂ ਬਾਹਰਲੇ IPS ਅਫਸਰਾਂ ਤੋਂ ਉਸ ਕੇਸ ਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਾਈ। ਹਾਈ ਕੋਰਟ ਮੋਨੀਟਰਡ ਸਿੱਟ ਸੀ, ਕੋਈ ਬਿਕਰਮ ਮਜੀਠੀਆ ਸਾਹਿਬ ਦਾ ਨਾਂ ਨਹੀਂ। ਔਰ ਝੂਠੇ ਪਰਚੇ ਦੇ ਵਿੱਚ ਜਦੋਂ ਫੇਰ ਦੁਬਾਰਾ ਹਾਈ ਕੋਰਟ ਦੇ ਡਿਵੀਜ਼ਨ ਬੈਂਚ ਨੇ ਬੇਲ ਦਿੱਤੀ, ਉਦੋਂ ਵੀ ਇਹ ਗੱਲ ਕਹੀ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਸ ਕੇਸ ਦੇ ਵਿੱਚ ਕੋਈ ਸਬੂਤ ਨਹੀਂ ਜਿਹੜਾ ਕਿ ਰਿਮੋਟਲੀ ਵੀ ਉਹਨਾਂ ਨੂੰ ਇਹਦੇ ਨਾਲ ਕਨੈਕਟ ਕਰੇ। ਮੈਂ ਗੱਲ ਕਰਨ ਜਾ ਰਿਹਾ ਸੱਚ ਤੇ ਝੂਠ ਦੀ। ਇਹ ਹੁੰਦਾ ਸੱਚ, ਜਦੋਂ ਤੁਸੀਂ ਕੁਝ ਨਹੀਂ ਕੀਤਾ, ਸਰਕਾਰਾਂ ਦਾ ਟਾਕਰਾ ਕਰਦੇ ਹੋ, ਸਰਕਾਰ ਜਿੱਥੇ ਬੁਲਾਉਂਦੀ ਹੈ ਉੱਥੇ ਸਰਕਾਰ ਦੇ ਸਾਹਮਣੇ ਖੜੇ ਹੋ। ਔਰ ਸ਼੍ਰੋਮਣੀ ਅਕਾਲੀ ਦਲ ਦੇ ਹਰ ਇੱਕ ਲੀਡਰ ਨੇ ਇਸ ਜ਼ੁਲਮ ਦਾ ਟਾਕਰਾ ਵੀ ਕੀਤਾ ਔਰ ਪੋਲੀਟੀਕਲ ਵੈਂਡੇਟਾ ਨੂੰ ਮੂੰਹ ਤੋੜ ਜਵਾਬ ਵੀ ਦਿੱਤਾ।
ਪਰ ਅੱਜ ਇੱਕ ਅਖੌਤੀ ਜਿਹੜੇ ਉਰੇ ਦੇਸ਼ ਭਗਤ ਬਣੇ ਨੇ, ਜਿਹੜੇ ਕਹਿੰਦੇ ਨੇ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਉਹ ਸ਼ਹੀਦ ਭਗਤ ਸਿੰਘ ਜਿਨ੍ਹਾਂ ਨੇ ਦੇਸ਼ ਲਈ ਆਪਣੀ ਜਾਨ ਦਾਅ ਤੇ ਲਾਤੀ, ਐਡੀ ਲਾਸਾਨੀ ਕੁਰਬਾਨੀ, ਤੇ ਉਹਨਾਂ ਦੇ ਵਾਰਸ ਬਣਨ ਦਾ ਢੋਂਗ ਕਰਨ ਵਾਲੇ ਅੱਜ ED ਤੋਂ ਡਰ ਤੋਂ ਭੱਜੇ ਫਿਰਦੇ ਨੇ। ਮੇਰੀ ਮੁਰਾਦ ਹੈ ਅਰਵਿੰਦ kejriwal ਸਾਹਿਬ। ਹੁਣ ਤਾਂ ਜੀ ਕਰਦਾ ਕਿ ਉਹਨਾਂ ਨੂੰ ਸ਼ਹਿਨਸ਼ਾਹ ਅਰਵਿੰਦ kejriwal ਸਾਹਿਬ ਕਿਹਾ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਪੋਲੀਟੀਕਲ ਸ਼ਫਾਵਾਂ 'ਚ ਵਿਚਰ ਰਹੇ ਨੇ, ਮੈਨੂੰ ਲੱਗਦਾ ਵੀ ਉਹ ਕਿਸੇ ਦੇਸ਼ ਦੇ ਵੱਡੇ ਇੰਡਸਟਰੀਲਿਸਟ, ਚਾਹੇ ਅੰਬਾਨੀ ਹੋਣ, ਅਡਾਨੀ ਹੋਣ, ਟਾਟਾ ਹੋਣ ਜਾਂ ਰਿਲਾਇੰਸ ਕੰਪਨੀ, ਇਹਨਾਂ ਦੇ ਨਾਲੋਂ ਛੋਟੇ ਨਹੀਂ ਰਹੇ, ਕਿਉਂਕਿ 400 ਕਰੋੜ ਦਾ ਜਹਾਜ਼ 10 ਲੱਖ ਰੁਪਏ ਪ੍ਰਤੀ ਘੰਟਾ ਪੰਜਾਬ ਸਰਕਾਰ ਦਿੰਦੀ ਹੈ kejriwal ਸਾਹਿਬ ਦੀ ਢੋ ਢੁਆਈ ਲਈ। ਹਲੇ ਕੱਲ ਇੱਕ ਮੌੜ ਰੈਲੀ ਕਰਕੇ ਗਏ ਨੇ ਦਿੱਲੀਓਂ। ਪਹਿਲਾਂ ਤਾਂ ਉਸ ਜਹਾਜ਼ 'ਚ ਆਏ, ਫੈਲਕਨ ਜਹਾਜ਼ 'ਚ। ਤੁਸੀਂ ਦੇਖੋ ਵੀ ਕਿੱਡੀ ਅੰਦਰ ਤਾਂਘ ਜਾਗੀ ਹੋਈ ਹੈ ਵੀ ਅਸੀਂ ਰਹੀਸ ਬਣੀਏ ਜਾਂ ਅਸੀਂ ਪੰਜਾਬ ਦੇ ਪੈਸੇ ਤੇ ਐਸ਼ ਕਰੀਏ। ਫਿਰ ਮੁੱਖ ਮੰਤਰੀ ਸਾਹਿਬ ਸਾਡੇ ਚੰਡੀਗੜ੍ਹੋਂ ਉੱਡੇ ਹੈਲੀਕਾਪਟਰ ਲੈ ਕੇ, ਉਹ ਬਠਿੰਡੇ ਏਅਰਪੋਰਟ ਤੇ ਗਏ, ਉੱਥੋਂ kejriwal ਸਾਹਿਬ ਨੂੰ ਨਾਲ ਬਿਠਾਇਆ, ਜਿਹੜਾ 35 ਕਿਲੋਮੀਟਰ ਤੇ ਮੌੜ ਹੈ, ਉੱਥੇ ਹੈਲੀਕਾਪਟਰ ਤੇ ਗਏ। ਗੱਡੀਆਂ 'ਚ ਵੀ 25 ਮਿੰਟ ਲੱਗਦੇ ਨੇ, ਦੱਸੋ ਉੱਥੇ ਵੀ ਹੈਲੀਕਾਪਟਰ 'ਚ ਜਾਂਦੇ ਨੇ। ਇਹ ਨੇ ਉਹ ਲੋਕ ਜਿਹੜੇ ਕਹਿੰਦੇ ਸੀ ਜੀ ਅਸੀਂ VIP culture ਦਾ ਅੰਤ ਕਰਾਂਗੇ। ਔਰ ਜਿੱਦਾਂ ਮੈਂ ਜ਼ਿਕਰ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਚਾਹੇ ਵੱਡੇ ਬਾਦਲ ਸਾਹਿਬ ਹੋਣ, ਹਾਈ ਕੋਰਟ ਨੇ ਸ਼ਲਾਘਾ ਕੀਤੀ, ਬਤੌਰ ਮੁੱਖ ਮੰਤਰੀ ਉਹਨਾਂ ਦੇ ਰੋਲ ਦੀ ਸ਼ਲਾਘਾ ਕੀਤੀ। ਸਰਦਾਰ ਸੁਖਬੀਰ ਸਿੰਘ ਬਾਦਲ, ਬਿਕਰਮ ਮਜੀਠੀਆ ਸਾਹਿਬ ਨੂੰ ਹਾਈ ਕੋਰਟ ਨੇ ਕਿਹਾ ਬੇਕਸੂਰ ਨੇ, ਫਿਰ ਵੀ ਉਹਨਾਂ ਨੂੰ ਲਗਾਤਾਰ ਪੋਲੀਟੀਕਲ ਵੈਂਡੇਟੇ ਦੇ ਤਹਿਤ ਕਦੇ ਸੰਮਨ ਭੇਜਦੇ ਨੇ, ਜ਼ੁਬਾਨ ਬੰਦ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਕਹਿੰਦੇ ਨੇ ਕਿ ਸਰਕਾਰ ਦੀ ਆਲੋਚਨਾ ਨਾ ਕਰੋ, ਜੇ ਆਲੋਚਨਾ ਕਰਦੇ ਆ, ਜੇ ਮੁੱਖ ਮੰਤਰੀ ਦਾ ਚਿਹਰਾ ਨੰਗਾ ਕਰਦੇ ਆ, ਫਿਰ ਨਵਾਂ ਸੰਮਨ ਭੇਜ ਦਿੰਦੇ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ kejriwal, ਜਿਨ੍ਹਾਂ ਨੂੰ ਦੇਸ਼ ਦੀ ਸੁਪਰੀਮ ਕੋਰਟ ਨੇ, ਦੇਖੋ ਸੁਪਰੀਮ ਕੋਰਟ ਤੋਂ ਉੱਪਰ ਇਸ ਦੇਸ਼ ਦੇ ਵਿੱਚ ਕੋਈ ਅਦਾਲਤ ਨਹੀਂ, ਉਹ ਤੋਂ ਬਾਅਦ ਤਾਂ ਫਿਰ ਪਰਮਾਤਮਾ ਦੀ ਅਦਾਲਤ ਹੈ। ਸੁਪਰੀਮ ਕੋਰਟ ਨੇ ਕੀ ਕਿਹਾ? ਮਨੀਸ਼ ਸਿਸੋਦੀਆ ਦੀ ਜਿੱਦਣ ਬੇਲ ਰਿਜੈਕਟ ਹੋਈ, ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਐਕਸਾਈਜ਼ ਘੋਟਾਲਾ ਹੈ, ਇਹਦੇ ਚ 338 ਕਰੋੜ ਦੇ ਲੈਣ ਦੇਣ ਦੇ ਘਪਲੇ ਦੇ ਸਬੂਤ ਮਿਲੇ ਨੇ, ਆਮ ਆਦਮੀ ਪਾਰਟੀ ਦੇ ਸਬੂਤ ਮਿਲੇ ਨੇ। ਤੇ ਹੁਣ ਅਰਵਿੰਦ kejriwal ਸਾਹਿਬ ED ਦਾ ਸਾਹਮਣਾ ਨਹੀਂ ਕਰਨਾ ਚਾਹੁੰਦੇ। ਹੁਣ ਕਿੱਥੇ ਗਈ ਦਲੇਰੀ? ਹੁਣ ਕਿੱਥੇ ਗਈ ਇਮਾਨਦਾਰੀ? ਔਰ ਪਹਿਲੀ ਵਾਰੀ ਹੋਣਾ ਮੈਨੂੰ ਲੱਗਦਾ ਦੇਸ਼ ਦੇ ਇਤਿਹਾਸ ਦੇ ਵਿੱਚ ਔਰ ਦੁਨੀਆ ਦੇ ਇਤਿਹਾਸ ਦੇ ਵਿੱਚ ਹੀ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਜਿਹਨੂੰ ED ਲੱਭ ਰਹੀ ਹੋਵੇ, ED summon ਭੇਜ ਰਹੀ ਹੋਵੇ, ਉਹਦੇ ਤੇ ਕਰਪਸ਼ਨ ਦੇ ਇਲਜ਼ਾਮ ਹੋਣ, ਉਹਨੂੰ ਦੂਜੇ ਸੂਬੇ ਦੇ ਵਿੱਚ ਪੋਲੀਟੀਕਲ ਅਸਾਈਲਮ ਦਿੱਤਾ ਜਾ ਰਿਹਾ। ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਗੋਰੇ ਆ ਕੇ ਨੌਕਰੀਆਂ ਕਰਿਆ ਕਰਨਗੇ। ਕੀ ਹੁਣ ਆਪਾਂ ਦੂਜੇ ਰਾਜ ਦੇ ਵਿੱਚ ਗਲਤ ਕੰਮ ਕਰਕੇ ਆਉਣ ਵਾਲਿਆਂ ਨੂੰ ਪੰਜਾਬ ਦੇ ਵਿੱਚ ਪੋਲੀਟੀਕਲ ਅਸਾਈਲਮ ਦੇਣਾ ਸ਼ੁਰੂ ਕਰਤਾ? ਇਸ ਗੱਲ ਦੀ ਜਵਾਬਦੇਹੀ ਕੌਣ ਦੇਊਗਾ? ਕਿਉਂਕਿ ਪਿਛਲਾ ਸੰਮਨ ED ਨੇ ਕੀਤਾ, ਕਹਿੰਦੇ ਜੀ ਮੱਧ ਪ੍ਰਦੇਸ਼ ਚੋਣਾਂ ਦੇ ਵਿੱਚ ਜਾਣਾ।
ਹੁਣ ਦੂਜਾ ਸੰਮਨ ਜਿਹੜਾ ਕੱਲ੍ਹ ਵਾਸਤੇ ਅਰਵਿੰਦ kejriwal ਸਾਹਿਬ ਨੂੰ ਹੋਇਆ, ਹੁਣ ਕਹਿੰਦੇ ਜੀ ਮੈਂ ਤਾਂ ਪੰਜਾਬ ਆਉਣਾ ਹੈ, ਹੁਸ਼ਿਆਰਪੁਰ ਦੇ ਵਿੱਚ ਵਿਪਾਸਨਾ ਸੈਂਟਰ ਹੈ, ਉੱਥੇ ਜਾਣਾ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਵਿਪਾਸਨਾ ਜਿਹੜਾ ਸੈਂਟਰ ਹੁੰਦਾ ਉਹ ਕਾਹਦੇ ਲਈ ਹੁੰਦਾ? ਉਹ ਡੀਟੌਕਸੀਫਾਈ ਕਰਨ ਦੇ ਲਈ, ਦੁਨੀਆ ਤੋਂ ਤੁਹਾਨੂੰ ਸਮਾਜ ਤੋਂ ਥੋੜ੍ਹਾ ਜਿਹਾ ਵੱਖਰਾ ਕਰ ਦਿੰਦੇ ਨੇ। ਇਹ ਤਾਂ kejriwal ਸਾਹਿਬ ਤੁਹਾਨੂੰ ਵੈਸੇ ਹੀ ਜਦੋਂ ED ਨੇ ਫੜ ਕੇ ਐਕਸਾਈਜ਼ ਘੁਟਾਲੇ ਚ ਅੰਦਰ ਦਿੱਤਾ, ਵੈਸੇ ਹੀ ਵਿਪਾਸਨਾ ਹੋ ਜਾਣੀ ਹੈ। ਜੇਲ੍ਹ ਦੇ ਵਿੱਚ ਤਾਂ ਵੈਸੇ ਹੀ ਵਿਪਾਸਨਾ, ਵੈਸੇ ਹੀ ਇਕਾਂਤਵਾਸ ਹੈ। ਆਰਾਮ ਨਾਲ ਬਹਿ ਕੇ ਭਜਨ ਬੰਦਗੀ ਕਰੋ, ਆਰਾਮ ਨਾਲ ਬਹਿ ਕੇ ਜਿਹੜਾ ਅੰਤਰ ਧਿਆਨ ਹੋਣਾ ਉੱਥੇ ਜਾ ਕੇ ਹੋ, ਕਿਉਂਕਿ ਸੁਪਰੀਮ ਕੋਰਟ ਕਲੀਅਰ ਕਰ ਚੁੱਕੀ ਹੈ ਕਿ ਘਪਲਾ ਆਮ ਆਦਮੀ ਪਾਰਟੀ ਨੇ ਕੀਤਾ। ਤੇ ਹੁਣ ਤੁਸੀਂ ਹੁਸ਼ਿਆਰਪੁਰ ਚੁਣ ਲਿਆ। ਹੁਸ਼ਿਆਰਪੁਰ ਚੁਣਨ ਦਾ ਇੱਕੋ ਇੱਕ ਮਕਸਦ ਹੈ ਕਿ ਉਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਕਿਤੇ ਨਾ ਕਿਤੇ ਦੇਸ਼ ਦੀ ਅਦਾਲਤਾਂ ਨੂੰ ਵੀ ਅੱਖਾਂ ਦਿਖਾਉਣ ਵਾਲੀ ਗੱਲ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਇੱਕ ਜਿਹੜਾ ਬੰਦਾ ਜਿਹਦੀ ED ਭਾਲ ਕਰ ਰਹੀ ਹੋਵੇ, ਉਹਨੂੰ ਇਸ ਤਰੀਕੇ ਪੰਜਾਬ ਦੇ ਵਿੱਚ ਰੱਖਣਾ, ਕੀ ਇਹ ਸੁਪਰੀਮ ਕੋਰਟ ਦੇ ਹੁਕਮਾਂ ਦੇ ਖਿਲਾਫ ਨਹੀਂ? ਔਰ ਕਿਹੜਾ ਐਸਾ ਤੁਹਾਡਾ 10 ਦਿਨ ਦਾ ਪ੍ਰੋਗਰਾਮ ਹੈ? ਇੱਥੋਂ ਸਪਸ਼ਟ ਪਤਾ ਲੱਗਦਾ ਹੈ ਕਿ ਕਿਉਂਕਿ ਅੱਜ ਆਮ ਆਦਮੀ ਪਾਰਟੀ ਘਿਰ ਗਈ ਹੈ, ਸਿਸੋਦੀਆ ਸਾਹਿਬ ਨੂੰ ਬੇਲ ਨਹੀਂ ਮਿਲ ਰਹੀ, ਸੰਜੇ ਸਿੰਘ ਅੰਦਰ ਨੇ, ਹੁਣ ਅਰਵਿੰਦ kejriwal ਨੂੰ ਡਰ ਸਤਾਉਂਦਾ ਹੈ, ਆਪਣੀ ਕੀਤੇ ਹੋਏ ਘਪਲਿਆਂ ਦਾ ਡਰ ਸਤਾਉਂਦਾ ਹੈ, ਕਰਪਸ਼ਨ ਦਾ ਡਰ ਸਤਾਉਂਦਾ ਹੈ। ਇਸ ਲਈ ਪੰਜਾਬ ਦੇ ਵਿੱਚ ਪੋਲੀਟੀਕਲ ਅਸਾਈਲਮ ਲੈਣਾ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਮੇਰੀ ਸਰਕਾਰ ਹੈ, ਸਰਕਾਰ ਆਪਣਾ ਅਮਲਾ ਫੈਲਾ ਲਾ ਕੇ ਕਿਸੇ ਤਰੀਕੇ ਮੈਨੂੰ ED ਤੋਂ ਬਚਾ ਲਵੇ। ਪਰ ਇਹ ਅੱਜ ਜਵਾਬਦੇਹੀ ਕਿਹਦੀ ਹੈ? ਮੈਂ ਅੱਜ ਕਹਿਣਾ ਚਾਹੁੰਦਾ ਇਹ ਲੋਕਾਂ ਨੂੰ ਕਿ ਬਹੁਤ ਵੱਡੇ ਤੇ ਸੰਗੀਨ ਇਲਜ਼ਾਮ ਨੇ ਤੁਹਾਡੇ ਤੇ। ਕੋਰਟ ਲਗਾਤਾਰ ਤੁਹਾਡੇ ਤੇ ਕਮੈਂਟ ਕਰ ਰਹੀ ਹੈ। ਨਸ਼ਿਆਂ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿਹਾ ਕਿ ਪੰਜਾਬ ਦੇ ਵਿੱਚ ਨਸ਼ਾ ਸਰਕਾਰ ਵਿਕਾ ਰਹੀ ਹੈ। ਦੱਸੋ ਜੀ ਕੀ ਜਵਾਬਦੇਹੀ ਹੈ? ਸੁਪਰੀਮ ਕੋਰਟ ਤੁਹਾਨੂੰ ਭ੍ਰਸ਼ਟ ਪਾਰਟੀ ਕਹਿ ਰਹੀ ਹੈ। ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਖਤਮ ਹੁੰਦਾ ਜਾ ਰਿਹਾ ਹੈ। 60,000 ਕਰੋੜ ਦਾ ਕਰਜ਼ਾ 2 ਸਾਲਾਂ 'ਚ ਪੰਜਾਬ ਦੇ ਸਿਰ ਚੜ੍ਹ ਗਿਆ। ਪੁਰਾਣੀਆਂ ਸਕੀਮਾਂ ਤੇ ਸਿਰਫ ਅਰਵਿੰਦ kejriwal ਦੀ ਬ੍ਰਾਂਡਿੰਗ ਹੋ ਰਹੀ ਹੈ, ਉਹ ਬ੍ਰਾਂਡਿੰਗ ਕਰਨ ਦੇ ਲਈ ਕਰੋੜਾਂ ਰੁਪਈਆ ਖਰਚਿਆ ਜਾ ਰਿਹਾ ਹੈ। ਇਹਦੀ ਜਵਾਬਦੇਹੀ ਕੌਣ ਦਊਗਾ? ਇਹਦੀ ਜਵਾਬਦੇਹੀ ਅੱਜ ਪੰਜਾਬ ਮੰਗਦਾ। ਸੋ ਅੱਜ ਇਸ ਪ੍ਰੈਸ ਕਾਨਫਰੰਸ ਕਰਨ ਦਾ ਮੇਰਾ ਮਕਸਦ ਇਹ ਹੈ, ਇਹ ਪ੍ਰੈਸ ਕਾਨਫਰੰਸ ਕੱਲ੍ਹ ਨੂੰ ਵੀ ਕਰ ਸਕਦਾ ਸੀ ਕਿ ਜੀ ਦੇਖੋ ਅੱਜ ਉਹ ਪੇਸ਼ ਨਹੀਂ ਹੋਏ। ਮੈਂ ਇੱਕ ਦਿਨ ਪਹਿਲਾਂ ਪੰਜਾਬ ਸਰਕਾਰ ਨੂੰ ਉਹਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣਾ ਚਾਹੁੰਦਾ ਕਿ ਜਦੋਂ ਕਿਸੇ ਬੰਦੇ ਨੂੰ ਕੋਈ ਸੰਮਨ ਨਿਕਲਿਆ ਔਰ ED ਉਹਦੀ ਕਰਪਸ਼ਨ ਕੇਸ 'ਚ ਭਾਲ ਕਰ ਰਹੀ ਹੈ, ਉਹਨੂੰ ਪੰਜਾਬ ਦੇ ਵਿੱਚ ਪਨਾਹ ਨਾ ਦਿਓ। ਔਰ ਅਰਵਿੰਦ kejriwal ਸਾਹਿਬ ਨੂੰ ਵੀ ਮੈਂ ਤਾਕੀਦ ਵੀ ਕਰਦਾ ਕਿ ਬੇਨਤੀ ਵੀ ਕਰਦਾ ਕਿ ਜਾਓ ਹੁਣ ਅੱਗੇ ਹੋ ਕੇ, ਜੇ ਪੋਲੀਟੀਕਲ ਵਿਰੋਧੀਆਂ ਨੂੰ ਪੋਲੀਟੀਕਲ ਵੈਂਡੇਟੇ ਤਹਿਤ ਸੰਮਨ ਭੇਜਦੇ ਹੋ, ਉਦਣ ਤਾਂ ਤੁਹਾਡੀ ਪਾਰਟੀ, ਤੁਹਾਡੇ ਬੁਲਾਰੇ, ਤੁਹਾਡੇ MLA ਬੜੀਆਂ ਵੱਡੀਆਂ ਵੱਡੀਆਂ ਛਾਲਾਂ ਮਾਰਦੇ ਨੇ ਮੈਂ ਕੱਲੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਹੀਂ ਕਰਦਾ, ਉਰੇ ਹੋਰ ਵੀ ਪੋਲੀਟੀਕਲ ਪਾਰਟੀਆਂ ਤੇ ਪਰਚੇ ਦਿੱਤੇ ਨੇ। ਉਦੋਂ ਤਾਂ ਬੜੀ ਵਾਹ ਵਾਹੀ ਹੈ ਜੀ, ਬੜੀ ਸ਼ਾਬਾਸ਼ੀ ਹੈ ਜੀ, ਜੇ ਕਿਸੇ ਨੂੰ ਸੰਮਨ ਨਿਕਲੇ ਹੈ ਜੀ, ਜਾਂਚ ਹੋਣੀ ਚਾਹੀਦੀ ਹੈ ਜੀ। ਅੱਜ ਉਹੀ ਗੱਲ ਆਮ ਆਦਮੀ ਪਾਰਟੀ ਤੇ ਹੈ। ਅਰਵਿੰਦ kejriwal ਨੂੰ ਅਗਰ ED ਨੇ ਬੁਲਾਇਆ ਤਾਂ ਕਿਉਂ ਨਹੀਂ ਜਾਂਚ ਹੋਣੀ ਚਾਹੀਦੀ? ਤੁਸੀਂ ED ਦੇ ਦਫ਼ਤਰ ਕੱਲ੍ਹ ਨੂੰ ਪੇਸ਼ ਹੋ, ਜਾਂਚ ਹੋਵੇ, ਦੁਨੀਆ ਨੂੰ ਸੱਚ ਪਤਾ ਲੱਗੇ ਕਿ ਉਸ ਘਪਲੇ ਦੇ ਵਿੱਚ ਕੀ ਹੋਇਆ, ਕਿਉਂਕਿ ਐਕਸਾਈਜ਼ ਘੁਟਾਲਾ ਕੋਈ ਦਿੱਲੀ ਤੱਕ ਨਹੀਂ ਖਤਮ ਹੋ ਜਾਣਾ। ਐਕਸਾਈਜ਼ ਘੁਟਾਲੇ ਦੀਆਂ ਪੈੜਾਂ ਪੰਜਾਬ ਦੇ ਵਿੱਚ ਆਉਣੀਆਂ ਨੇ, ਇਸ ਗੱਲੋਂ ਡਰਦੇ ਨੇ। ਔਰ ਦਿੱਲੀ ਨਾਲੋਂ ਵੱਡਾ ਘੁਟਾਲਾ ਪੰਜਾਬ ਦੇ ਵਿੱਚ ਹੋਇਆ, ਕਿਉਂਕਿ ਜਿਹੜੇ ਲੋਕ ਉੱਥੇ ਕਾਰੋਬਾਰ ਕਰ ਰਹੇ ਸੀ, ਜਿਹੜੇ ਲੋਕਾਂ ਨੇ ਉੱਥੇ ਪਾਲਿਸੀਆਂ ਬਣਾਈਆਂ, ਉਹੀ ਸਾਰੇ ਲੋਕਾਂ ਕੋਲੇ ਪੰਜਾਬ ਦੇ ਠੇਕੇ ਨੇ, ਉਹੀ ਲੋਕ ਪੰਜਾਬ 'ਚ ਕਾਰੋਬਾਰ ਕਰ ਰਹੇ ਨੇ। ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ ਜਾਣਾ। ਸੋ ਮੇਰੀ ਬੇਨਤੀ ਹੈ ਕਿ ਇਸ ਤਰੀਕੇ ਦਾ ਪੋਲੀਟੀਕਲ ਅਸਾਈਲਮ ਪੰਜਾਬ ਦੀ ਸਰਕਾਰ ਅਰਵਿੰਦ kejriwal ਨੂੰ ਨਾ ਦੇਵੇ। ਉਹਨਾਂ ਨੂੰ ਕੱਲ੍ਹ ਨੂੰ ED ਦੇ ਦਫ਼ਤਰ ਜੋ ਸੰਮਨ ਆਇਆ ਉੱਥੇ ਪੇਸ਼ ਕਰਾਇਆ ਜਾਵੇ। ਨਹੀਂ, ਮੇਰੀ ਕੋਰਟ ਨੂੰ ਵੀ ਬੇਨਤੀ ਹੈ ਕਿ ਕੋਰਟ ਦੇ ਆਰਡਰਸ, ਖਾਸ ਕਰਕੇ ਜਦੋਂ ਸੁਪਰੀਮ ਕੋਰਟ ਕਹਿ ਚੁੱਕੀ ਹੈ ਕਿ 338 ਕਰੋੜ ਦੇ ਘਪਲੇ ਦੇ ਸਬੂਤ ਮਿਲੇ ਨੇ, ਇਹ ਜਾਂਚ ਨੂੰ ਪ੍ਰਭਾਵਿਤ ਪੰਜਾਬ ਸਰਕਾਰ ਕਰ ਰਹੀ ਹੈ, ਸੋ ਇਹ ਜਾਂਚ ਨੂੰ ਪ੍ਰਭਾਵਿਤ ਨਾ ਕੀਤਾ ਜਾਵੇ। ਕੱਲ੍ਹ ਨੂੰ ਅਰਵਿੰਦ kejriwal ਸਾਹਿਬ ਨੂੰ ਉੱਥੇ ED ਸਾਹਮਣੇ ਪੇਸ਼ ਕਰਾਇਆ ਜਾਵੇ।